ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਥਾਣਾ ਵੈਰੋਵਾਲ ਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ, ਜੋ ਕਿ ਖਡੂਰ ਸਾਹਿਬ ਤੋਂ ਗੋਬਿੰਦਵਾਲ ਸਾਹਿਬ ਦੇ ਵਿਚਕਾਰ ਪਿੰਡ ਸਥਿਤ ਆ ਜੀ। ਆ ਜਿਹੜਾ ਤੁਹਾਨੂੰ ਆਪਾਂ ਸਕਰੀਨ ਤੇ ਦਿਖਾ ਰਹੇ ਹਾਂ ਥਰਮਲ ਪਲਾਂਟ ਗੋਬਿੰਦਵਾਲ ਸਾਹਿਬ ਦਾ ਜੀ। ਤੇ ਆਪਾਂ ਪਿੰਡ ਵੈਰੋਵਾਲ ਥਾਣਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਰਦਾਰ ਗੁਰਪ੍ਰੀਤ ਸਿੰਘ ਉਹਨਾਂ ਦੇ ਖੇਤ ਦੇ ਵਿੱਚ ਮੋਟਰ ਡਿੱਗੀ ਹੋਈ ਆ। ਦੇਵਾਂਗੇ ਸਾਰੀ ਜਾਣਕਾਰੀ, ਪਾਉਂਦੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆ ਬਾਹਰ ਡਿਲੀਵਰੀ ਤੇ ਮੋਟਰ ਪਈ ਦਿਖਾ ਰਹੇ ਹਾਂ ਜੀ ਤੁਹਾਨੂੰ, ਇਹ ਬੋਰ ਦੇ ਵਿੱਚ ਪਾਈ ਹੋਈ ਸੀ। ਜੋ ਮੋਟਰ ਡਿੱਗੀ ਉਹ ਬੋਰ ਦੇ ਵਿੱਚ ਹੀ ਆ। ਬਾਈ ਜੀ ਉਹਨਾਂ ਦੇ ਉੱਪਰ ਇਹ ਨਵਾਂ ਸਮਾਨ ਪਾ ਕੇ ਆਪਣਾ ਬੋਰ ਚਾਲੂ ਕਰ ਲਿਆ ਸੀ, ਕਿਉਂਕਿ ਜਦੋਂ ਮੋਟਰ ਡਿੱਗੀ ਉਦੋਂ ਝੋਨਾ ਲੱਗਾ ਸੀ, ਇਹ ਸੀ ਵੀ ਕੋਈ ਪ੍ਰੋਬਲਮ ਨਾ ਪੈ ਜੇ ਬੋਰ ਨੂੰ, ਤਾਂ ਬਾਈ ਉਹਨਾਂ ਨੇ ਸਾਰਾ ਸਮਾਨ ਨਵਾਂ ਪਾ ਕੇ ਬੋਰ ਚਾਲੂ ਕਰ ਲਿਆ। ਆਪਾਂ ਡਿੱਗੀ ਹੋਈ ਮੋਟਰ ਬੋਰ ਦੇ ਵਿੱਚੋਂ ਕੱਢ ਰਹੇ ਹਾਂ ਜੀ। 9 ਇੰਚੀ ਬੋਰ ਆ, 220 ਫੁੱਟ ਡੂੰਘਾ। ਆਪਾਂ ਸਾਰੀ ਮਿਣਤੀ ਵਗੈਰਾ ਕਰਕੇ ਤੇ ਮੋਟਰ ਜੋ ਬੋਰ ਦੇ ਵਿੱਚੋਂ ਕੱਢਣ ਲੱਗ ਗਏ ਆ ਜੀ। ਤੇ ਉਹ ਤੁਹਾਨੂੰ ਆਪਾਂ ਦੱਸਦੇ ਜੀ ਮੋਟਰ ਡਿੱਗਣ ਦਾ ਜੋ ਕਾਰਨ ਆ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਟੁੱਟ ਕੇ ਡਿੱਗੀ। ਤੇ ਬਾਈ ਜੀ ਉਹਨਾਂ ਨੇ ਮੋਬਾਇਲ ਤੇ ਆਪਣੀ ਵੀਡੀਓ ਫੇਸਬੁੱਕ ਤੇ ਵੇਖੀ ਸੀ, ਜੋ ਕਿ ਆਪਾਂ ਅਜਨਾਲਾ ਸਾਈਡ ਤੇ ਇੱਧਰ ਰਈਆ ਸਾਈਡ, ਬਿਆਸ ਵਾਲੀ ਸਾਈਡ ਮੋਟਰਾਂ ਡਿੱਗੀਆਂ ਕੱਢੀਆਂ ਤੇ ਉਹਨਾਂ ਦੀ ਵੀਡੀਓ ਪਾਈ ਸੀ। ਬਾਈ ਜੀ ਉਹਨਾਂ ਨੇ ਆਪਣੀ ਵੀਡੀਓ ਦੇਖ ਕੇ ਆਪਣੇ ਨਾਲ ਕਨੈਕਟ ਕੀਤਾ ਵੀ ਆਪਣੀ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗੀ ਆ। ਤੇ ਕਿਉਂਕਿ ਬਾਈ ਜੀ ਉਹਨਾਂ ਨੇ ਜਦੋਂ ਮੋਟਰ ਡਿੱਗੀ ਸੀ ਉਸ ਟਾਈਮ ਬਾਈ ਕਹਿੰਦਾ ਵੀ ਅਸੀਂ ਟਰਾਈ ਜ਼ਿਆਦਾ ਤਾਂ ਨਹੀਂ ਮਾਰੀ, ਕੋਈ ਬੋਰ 'ਚ ਨਾ ਨੁਕਸ ਪੈ ਜੇ। ਜਿਹੜਾ ਡਿੱਗਣ ਦਾ ਕਾਰਨ ਸੀ, ਆ ਤੁਹਾਨੂੰ ਪਲੇਟ ਵਿਖਾ ਰਹੇ ਹਾਂ ਜੀ। ਪਲੇਟ ਦੇ ਉੱਪਰ ਜੂ ਲੱਗਾ ਵਾ, ਜੂ ਦੇ ਉੱਪਰ ਜੋ ਤਾਰ ਲਾ ਕੇ ਆਪਾਂ ਦੂਜੇ ਜੂ ਲਾਉਣੇ, ਛੋਟੇ ਜੂ ਜਿਹਦੇ ਲਾਉਣੇ ਆ, ਤੇ ਉਹ ਜੂ ਕਿਤੇ ਨਵੀਂ ਤਾਰ ਦੇ ਨਾਲ ਹੀ ਢਿੱਲੇ ਸੀ ਕਹਿ ਲਓ, ਸਲਿੱਪ ਕਹਿ ਲਓ ਜਾਂ ਕੋਈ ਘੱਟ ਲੱਗੇ ਕਹਿ ਲਓ। ਮੈਂ ਇਸ ਵਿਸ਼ੇ ਤੇ ਪਹਿਲਾਂ ਵੀ ਇੱਕ ਵੀਡੀਓ ਪਾਈ ਹੋਈ ਆ ਵੀ ਜੋ ਪਾਈ ਸੀ ਕਿ ਜੋ ਕਿਸਾਨ ਵੀਰ ਆਪ ਮੋਟਰ ਕੱਢਣ ਜਾਂਦੇ ਆ ਤਾਂ ਆਪਾਂ ਕਿਰਾਏ ਵਾਲੀਆਂ ਮਸ਼ੀਨਾਂ ਜਾਂ ਕੋਈ ਕਿਸੇ ਤੋਂ ਵੀ ਮਸ਼ੀਨ ਲੈ ਕੇ ਆਉਂਦੇ ਆ, ਤਾਂ ਜੋ ਤਾਰ ਨੂੰ ਨਿੱਕੇ ਜੂ ਲੱਗੇ ਆ 13 ਨੰਬਰ, 17 ਨੰਬਰ, ਤਾਂ ਉਹਨਾਂ ਨੂੰ ਗੌਰ ਨਾਲ ਗੌਰ ਜ਼ਰੂਰ ਮਾਰੋ, ਕਿਉਂਕਿ ਜੇ ਉਹ ਦੋ ਲੱਗੇ ਤਾਂ ਉਹਨਾਂ ਨੂੰ ਚਾਰ ਕਰ ਲਓ ਜਾਂ ਉਹਨਾਂ ਨੂੰ ਟਾਈਟ ਚੰਗੀ ਤਰ੍ਹਾਂ ਕਰੋ, ਜਾਂ ਉਹ ਤਾਰ ਦਾ ਵਲ ਜਾਂ ਗੰਢ ਚੰਗੀ ਤਰ੍ਹਾਂ ਮਾਰੀ ਹੋਵੇ, ਤਾਂ ਜੋ ਇਹ ਜਿਹੜਾ ਆਪਣੇ ਨਾਲ ਰਿਸਕੀ ਕੰਮ ਆ ਉਹ ਨਾ ਹੋਵੇ। ਤੇ ਮੋਟਰ ਆਪਾਂ ਬੋਰ ਦੇ ਵਿੱਚੋਂ ਡਿੱਗੀ ਬਾਹਰ ਕੱਢ ਲਈ ਹੈ ਜੀ। ਹੁਣ ਆਪਾਂ ਮੋਟਰ ਸਾਰੀ ਬਾਹਰ ਕੱਢਾਂਗੇ। ਤੇ ਬੋਰ ਦੇ ਵਿੱਚ ਨੌ ਪੈਪ ਸੀ, ਦੋ ਬਾਹਰ ਕੱਢ ਲਏ ਸੀ ਬਾਈ ਉਹਨਾਂ ਦੇ, ਸੱਤ ਵਿੱਚ ਡਿੱਗੇ ਹੋਏ ਸੀ, ਉਹ ਵੀ ਆਪਾਂ ਕੱਢ ਲਏ ਆ ਜੀ। ਤੇ ਆਪਾਂ ਸਾਰਾ ਮਤਲਬ ਕਿ ਮੋਟਰ ਬਾਈ ਜੀ ਉਹਨਾਂ ਦੀ ਬਾਹਰ ਕੱਢ ਕੇ, ਜਿਹੜੀ ਪਹਿਲਾਂ ਮੋਟਰ ਕੱਢੀ ਸੀ ਉਹ ਵੀ ਪਾ ਕੇ ਤੇ ਮੋਟਰ ਪਾ ਦਿੱਤੀ ਹੈ ਜੀ। ਤੇ ਬਾਕੀ ਜਿੰਨੇ ਵੀ ਕਿਸਾਨ ਵੀਰ ਆਪਣੀ ਵੀਡੀਓ ਦੇਖਦੇ, ਜੇਕਰ ਆਪਣੇ ਦਿੱਤੇ ਹੋਏ ਜਾਣਕਾਰੀ ਚੰਗੀ ਲੱਗਦੀ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਬਾਕੀ ਜਿੰਨੇ ਵੀ ਕਿਸਾਨ ਵੀਰ ਆਪਾਂ ਨੂੰ ਵੀਡੀਓ ਫੋਟੋ ਦੇਖਦੇ ਰਹਿੰਦੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਹ ਉਹ ਮੋਟਰ ਆ ਜੋ ਆਪਾਂ ਬੋਰ ਦੇ ਵਿੱਚੋਂ ਡਿੱਗੀ ਕੱਢੀ ਆ। ਇਹ CRI company ਦੀ 10 ਦੀ ਮੋਟਰ ਸੀ ਜੀ। ਬਾਕੀ ਆਪਾਂ ਬਾਈ ਜੀ ਉਹਨਾਂ ਤੋਂ ਕੋਈ ਦੋ ਗੱਲਾਂ ਪੁੱਛਦੇ ਹਾਂ ਵੀ ਆਪਣਾ ਕੰਮ ਕਿਵੇਂ ਲੱਗਾ।
ਆ ਜੀ ਗੁਰਪ੍ਰੀਤ ਸਿੰਘ ਜੀ।
ਠੀਕ ਹੈ ਜੀ, ਕਿਹੜਾ ਪਿੰਡ ਹੈ ਜੀ?
ਇਹ ਪਿੰਡ ਵੈਰੋਵਾਲ।
ਠੀਕ ਹੈ, ਕਿਹੜਾ ਜ਼ਿਲ੍ਹਾ ਪੈਂਦਾ ਜੀ?
ਜ਼ਿਲ੍ਹਾ ਤਰਨਤਾਰਨ, ਇਹ ਖਡੂਰ ਸਾਹਿਬ ਤੇ ਗੋਇੰਦਵਾਲ ਸਾਹਿਬ ਦੇ ਲਾਗੇ ਪੈਂਦਾ ਪਿੰਡ ਵੈਰੋਵਾਲ।
ਠੀਕ ਹੈ ਜੀ। ਬਾਈ, ਕਿੰਨਾ ਚਿਰ ਹੋ ਗਿਆ ਆਪਣੀ ਮੋਟਰ ਡਿੱਗੀ ਨੂੰ?
ਇਹ ਮੋਟਰ ਨੂੰ 1.5 ਸਾਲ ਹੋ ਗਿਆ ਜੀ।
ਠੀਕ ਹੈ ਜੀ।
ਪਿਛਲੇ ਝੋਨੇ ਲਾਉਣ ਲੱਗਿਆਂ ਡਿੱਗੀ ਸੀ।
ਠੀਕ ਹੈ ਜੀ।
ਤੇ ਮੁੜ ਕੇ ਉਦੋਂ ਝੋਨੇ ਲਾਉਣ ਡੇ ਤੇ ਅਸੀਂ ਫਿਰ ਰਿਸਕ ਨਹੀਂ ਲਿਆ।
ਠੀਕ ਹੈ।
ਥੱਲੇ ਰਹਿਣ ਦੀ ਪਈ ਤੇ ਅਸੀਂ ਉੱਤੇ ਆਪਣੀ ਦੂਜੀ ਪਾ ਕੇ ਚਲਾ ਲਿਆ ਕੰਮ।
ਠੀਕ ਹੈ ਜੀ।
ਤੇ ਹੁਣ ਅਸੀਂ ਤੁਹਾਡੀਆਂ ਵੀਡੀਓ ਵੇਖਨੇ।
ਠੀਕ ਹੈ ਜੀ।
ਤੇ ਵੀਡੀਓ ਵੇਖ ਕੇ ਫਿਰ ਤੁਹਾਨੂੰ ਕਾਲ ਕਰਕੇ ਤੇ ਤੁਸੀਂ ਆਉਂਦੇ ਕੱਢ ਦਿੱਤੀ ਹੈ।
ਠੀਕ ਹੈ ਜੀ, ਚਲੋ ਧੰਨਵਾਦ ਜੀ।
ਠੀਕ ਹੈ।